ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ ਹੋ? ਠੀਕ ਠਾਕ ਸਾਰੇ? ਤੇ ਆਹ ਟੈਟੂ ਜਿਹਾ ਛਪਿਆ ਹੋਇਆ, ਕੋਈ ਨਾ, ਇਹ ਤਾਂ ਕੱਲ ਉਹ ਬਾਹਰ ਜਵਾਕ ਜੀ ਆਏ ਸੀ, ਉਹਨਾਂ ਨਾਲ ਪੈ ਕੇ ਮਾੜਾ ਹੀ ਆ। ਜਵਾਕ ਕੀ, ਆਪਾਂ ਵੀ ਜਵਾਕ ਆ, ਬਸ ਉਮਰ ਛੋਟਾ ਹੋ ਆਇਆ ਸੀ। ਤੇ ਬਸ ਕੁਛ ਨਹੀਂ ਕਰਨਾ, ਠੀਕ ਆ। ਆਹ ਕੌਲੀਆਂ ਬਾਹਰ ਕੱਢ ਦਿੰਨੇ ਆ, ਆਹ ਟਰੇ ਚੱਕ ਚੱਲੇ ਆ ਜੀ। ਤੇ ਆਹ ਖੁੱਡ ਬੰਦ ਕਰਨੀ ਆ ਅੱਜ, ਕਿਉਂਕਿ ਬਾਬੇ ਉਹ ਅੱਜ ਸ਼ਾਇਦ ਵੀਡੀਓ ਤੋਂ ਬਾਅਦ ਮਿੱਟੀ ਮੁੱਟੀ ਵੀ ਤਿਆਰ ਕਰੀਏ। ਬਸ ਕੁਛ ਨਹੀਂ ਕਰਨਾ ਬਾਬੇ ਜੀ ਆਪਾਂ ਨੇ। ਤੇ ਬਸ ਆਹ ਪਹਿਲਾਂ ਟਰੇ ਧੋ ਕੇ ਲੈ ਕੇ ਆਉਣਾ ਮੈਂ। ਖੜ ਜਾ। ਕੱਲ ਭੇਜਤੀ 20 ਬਦਾਮ, ਬਸ ਅੱਜ ਅੱਜ ਦਾ ਦਿਨ ਬਦਾਮ ਪਾ ਕੇ ਕਬੂਤਰੀਆਂ ਆਪਣੇ ਨੂੰ ਬਸ ਦਾਣੀ ਚੱਲਿਆ ਕਰਨਗੇ। ਜਿਹੜੀ ਮਿੱਟੀ ਆ ਨਾ ਉਹ ਨਿਕਲ ਜੂ, ਫਿਰ ਬਦਾਮ ਉਹ ਨਹੀਂ ਹੁੰਦੇ ਹੈਗੇ। ਅੱਜ ਜਿਹੜੀ ਖੁੱਡ ਦੀ ਗੱਲ ਕਰਦਾ ਸੀ, ਅੱਜ ਮਿੱਟੀ ਭਰਨੀ ਆ ਸਾਰੇ ਕਿਤੇ। ਖੁੱਡਾ ਵੀ ਐ ਨਹੀਂ ਪਤਾ ਵੀਡੀਓ ਤੋਂ ਬਾਅਦ ਮੈਂ ਲਿਪਾਂ ਸਾਰਾ। ਬਾਹਰੋਂ ਤਾਂ ਯਾਰ ਮਿੱਟੀ ਘਟ ਜੂਗੀ, ਅੰਦਰੋਂ ਮੈਂ ਲਿਪ ਸਕਦਾ, ਠੀਕ ਹੈ। ਤੇ ਤਾਂ ਕਰਕੇ ਕਿਉਂਕਿ ਬਾਬੇ ਉਹ ਆਹ ਸਟੋਰੀਆਂ ਦੇਖ ਲਈਆਂ ਹੋਣੀਆਂ ਜਿਹੜੇ ਇੰਸਟਾਗ੍ਰਾਮ ਤੇ ਜੁੜੇ ਹੋਏ ਨੇ। ਉਹ ਤੇਰੀ ਓਏ, ਮੇਰੇ ਕਰੰਟ ਮਾਰਤਾ ਦੀ ਹੁਣ ਓਏ, ਲੱਗਿਆ ਮਾੜਾ ਜਿਹਾ ਬਾਂਹ ਤੇ। ਹਾਂ ਸੱਚ, ਜਿਹੜੇ ਸਟੋਰੀ ਦੇਖਦੇ ਨੇ ਉਹਨਾਂ ਨੂੰ ਤਾਂ ਲੱਗ ਗਿਆ ਹੋਣਾ ਪਤਾ ਬਾਬੇ ਜੀ। ਆਹ ਸੱਪ ਆ ਗਿਆ ਸੀ ਆਪਣੇ, ਕੋਬਰਾ ਬਾਈ, ਐਂ ਫਣ ਚੱਕੀ ਖੜਾ ਤੀ। ਚਾਹੇ ਮੈਂ ਫੋਟੋ ਪਾਉਂਗਾ, ਆਹ ਬਦਾਮਾਂ ਦੀ ਸੇਧ 'ਚ ਫੋਟੋ ਪਾ ਦਿੰਦਾ ਹੁਣੀ। ਆਹ ਪਾਤੀ, ਠੀਕ ਹੈ, ਇਹ ਪਾਉਂਗਾ ਮੈਂ ਜ਼ਰੂਰ। ਤੇ ਇਹ ਹੈਗੇ ਨੇ 20 ਬਦਾਮ ਜੀ ਆਪਣੇ। ਬਸ ਇਹਨਾਂ ਨੂੰ ਕੱਟ ਕੇ ਇਹਦੇ ਵਿੱਚ ਸਾਰਾ ਕਰਕੇ ਕੰਮ ਫਿਰ ਕਰਦੇ ਆ ਤੁਹਾਡੇ ਨਾਲ ਸ਼ੇਅਰ, ਦਿੰਦੇ ਅਪਡੇਟ। ਚਲੋ ਜੀ ਬਾਬਿਓ, ਕੱਟ ਲਏ 20 ਬਦਾਮ। ਦੇਖੋ 20 ਜਮੀ ਲੱਗਦੇ ਹੈਗੇ। ਬਸ ਇੱਕ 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 ਮੈਂ ਇੰਨੇ ਇੰਨੇ ਕੁ ਖਾ ਲਿਆ ਕਰਾਂ ਆਪ, ਜਮੀ ਇੰਨੇ ਇੰਨੇ ਕੁ। ਉਹ ਤਾਂ ਕਰਕੇ ਕਿਉਂ ਆਹ ਕੀ ਕਹਿੰਦੇ ਨੇ, ਹਾਂ, ਟੁੱਟਦਾ ਨਹੀਂ ਹੈਗਾ ਬਦਾਮ, ਨਹੀਂ ਤਾਂ ਦੋ ਟੁਕੜੇ ਬਣ ਜਾਂਦੇ ਨੇ। ਉਹਦੇ ਕਰਕੇ ਫਿਰ ਮੈਨੂੰ ਥੋੜਾ ਜਿਹਾ ਖਾਣਾ ਪੈਂਦਾ। ਆ ਜਾਓ ਝੋਟਿਓ। ਆ ਦੇਖੋ ਜਿਹੜੀਆਂ ਖੁੱਡਾਂ ਨੇ ਨਾ, ਮਤਲਬ ਖੁੱਡਾਂ ਨਹੀਂ, ਇੱਟਾਂ, ਜਿਹੜੀ ਮਿੱਟੀ ਮੁੱਟੀ, ਆ ਦੇਖੋ ਉੱਤੋਂ ਤਾਂ ਮੈਂ ਸਾਰਾ ਲਿਪਿਆ ਹੋਇਆ। ਆ ਇੱਥੇ ਦੇਖੋ, ਆਹ ਦੇਖੋ, ਥੱਲੋਂ ਥੱਲੋਂ ਮੈਂ ਛੱਡਤਾ ਸੀ, ਚੂਹਿਆਂ ਨੇ ਗਾਹ ਪਾ ਰੱਖਿਆ। ਕੋਈ ਨਾ, ਇਹਨਾਂ ਦਾ ਅੱਜ ਕਰਦੇ ਆਂ ਕਲਿਆਣ, ਵੀਡੀਓ ਤੋਂ ਬਾਅਦ ਕਰਾਂਗੇ। ਆਹ ਦੇਖੋ ਖੁੱਡ ਕਿੱਡੀ ਪੱਟੀ ਹੋਈ ਐ। ਠੀਕ ਆ ਵੀ, ਬਦਾਮ ਧਰਤੇ ਜੀ, ਹੁਣ ਆਪ ਹੀ ਆ ਜਾਣਗੇ, ਇਹਨਾਂ ਦੀ ਮਰਜ਼ੀ ਆ। ਹਾਲੋ ਓਏ, ਨਾ ਖਾਓ, ਮੈਨੂੰ ਕੀ ਆ, ਭੁੱਖ ਸੋਡੀ ਮਿਟੂ, ਮੈਨੂੰ ਤਾਂ ਕੀ ਆ ਬਾਈ। ਠੀਕ ਆ ਬਾਬਿਓ, ਆਪਾਂ ਨੇ ਤਾਂ ਰੱਖ ਤੇ ਜਿਹੜਾ ਕੰਮ ਕਰਨਾ ਸੀ ਉਹ ਪੈਣੇ।
ਠੀਕ ਹੈ ਜੀ, ਹੁਣ ਖਾਣ ਇਹਨਾਂ ਦੀ ਮਰਜ਼ੀ ਆ। ਖਾਣਗੇ ਤਾਂ ਹੈਗੇ, ਕੋਈ ਨਾ, ਮੈਂ ਖੜਾ, ਜਿੰਨਾ ਚਿਰ ਮੈਂ ਖੜਾ ਓਨਾ ਚਿਰ ਨਹੀਂ ਖਾਂਦੇ। ਹੁਣ ਕੈਮਰਾ ਕੁਆਲਿਟੀ ਬਹੁਤ ਵਧੀਆ ਫੋਨ ਦੀ, ਦੇਖੋ ਐਂ ਚਮਕਾ ਦਿੰਦਾ ਛਤਰੀ ਆਪਣੀ। ਦੇਖੋ ਜਿਵੇਂ ਆਪਾਂ ਨੇ ਜ਼ੂਮ ਕਰਨਾ ਹੋਵੇ ਕਬੂਤਰ ਤੇ, ਕੋਈ ਜਾਨਵਰ ਜੁਨਵਰ ਫਿਰਦਾ ਉਰੇ। ਖੜ ਜਾਓ, ਪਹਿਲਾਂ ਤਾਂ ਆਪਾਂ ਛਾਂ 'ਚ ਹੋਈਏ। ਜਾਨਵਰ ਉਰੇ ਕੋਈ ਫਿਰ ਰਿਹਾ ਹੈ? ਹਾਂ ਯਾਰ, ਜਿਵੇਂ ਆ ਕਰਤਾ ਜ਼ੂਮ, ਦੇਖੋ ਬਾਬਿਓ, ਜਿਵੇਂ ਮੰਨ ਕੇ ਚੱਲੇ ਯਾਰ ਕਬੂਤਰ ਐਂ ਬੈਠਣ ਆ ਰਿਹਾ ਛਤਰੀ ਤੇ, ਐਂ ਜ਼ੂਮ, ਇੰਨਾ ਜ਼ੂਮ ਕਰਦੇ, ਉਹ ਬਹਿ ਗਿਆ ਬਾਬਿਓ, ਐਂ ਦਿਖਾ ਦੇ। ਠੀਕ ਹੈ, ਚਲੋ ਜੀ ਬਾਬੇ ਜੀ, ਖੜ ਜੋ ਤੁਹਾਨੂੰ ਦਿਖਾਈਏ। ਆਏ ਹਾਏ, ਆਏ ਹਾਏ, ਚਿੱਟੀਆਂ ਵਾਲੀ ਵੀ ਲੱਗ ਗਈ ਖਾਣ। ਅੱਜ ਤਾਂ ਨਜ਼ਾਰਾ ਬੰਨ੍ਹਿਆ ਤਾ, ਬੰਨ੍ਹਤਾ। ਦੇਖੀ ਬਾਬੇ, ਚਿੱਟੀਆਂ ਵਾਲੀ ਕਿਵੇਂ ਲੱਗ ਰਿਹਾ ਲੰਘਾਉਣ। ਹਾਏ ਹਾਏ, ਅੱਜ ਤਾਂ ਟੁੰਡ ਨੇ ਵੀ ਗਰਦਨ ਭਰ ਲਈ। ਕੋਈ ਨਾ, ਬਸ ਬਦਾਮ ਖਾਣ ਲੱਗ ਗਈਆਂ, ਆਹੀ ਚੱਕਰ ਤੀ ਆਪਣਾ। ਜੇ ਇਹ ਪਹਿਲਾਂ ਖਾਣ ਲੱਗ ਜਾਂਦੀਆਂ ਨਾ, ਇਹ ਉੱਡਦੀਆਂ ਬਹੁਤ ਸੋਹਣੀਆਂ। ਠੀਕ ਹੈ, ਬਦਾਮਾਂ ਨਾਲ ਮਾੜਾ ਮੋਟਾ ਜਿਹਾ ਨਾ ਸਰੀਰ ਖੁੱਲ੍ਹ ਜਾਂਦਾ, ਸਰੀਰ ਬਣ ਜਾਂਦਾ ਹੈਗਾ। ਦੇਖੋ ਕਿਵੇਂ ਲੱਗ ਰਹੇ ਠਪਾ ਠਪ ਖਾਣ। ਬਸ ਅੱਜ ਐਂ ਲਿਖ ਦਾਂਗੇ। ਲਓ ਜੀ ਬਾਬਿਓ, ਅੱਜ ਪ੍ਰੋਪਰ ਲੱਗ ਗਏ ਖਾਣ ਬਦਾਮ। ਹੁਣ ਮੈਂ ਤੁਹਾਡੇ ਸਾਹਮਣੇ ਬੋਲੀ ਜਾਂਦਾ, ਦੇਖੋ ਤਾਂ ਵੀ ਨਹੀਂ ਹਟਦੇ। ਹੁਣ ਕਰ ਦੇਣਗੇ ਤਾਂ ਖਤਮ, ਦੇਖਿਓ। ਉਹ ਦੇਖੋ ਉਹਨੇ ਕਿਵੇਂ ਗਰਦਨ ਭਰੀ ਆ ਲਾਲ ਚੀਨੀ ਨੇ। ਅੱਜ ਤਾਂ ਟੁੰਡ ਨੇ ਵੀ ਨਜ਼ਾਰਾ ਕਰਤਾ। ਨਹੀਂ ਅੱਗੇ ਮੂੰਹ ਨਹੀਂ ਲਾਉਂਦੀ ਸੀ ਬਦਾਮਾਂ ਨੂੰ। ਆਹ ਚਿੱਟੀਆਂ ਵਾਲੀ ਨੇ ਭਰ ਲਿਆ, ਦੇਖੋ ਪੂਰਾ। ਆਹ ਦੇਖੋ ਇਹਨੇ ਕਿਵੇਂ ਭਰਿਆ। ਬਸ ਐਂ ਆ, ਬਦਾਮ ਜਿਹੜੇ ਹੈਗੇ ਸੀ ਨਾ, ਬਚੇ ਜਿਹੇ ਪਏ ਤੀ। ਮੇਰਾ ਜੀ ਨਹੀਂ ਕਰਦਾ ਖਾਣ ਨੂੰ, ਉਹ ਖਾ ਵੀ ਲੈਣਾ ਵਿੱਚ ਵਿੱਚ, ਹਨਾ। ਜੇ ਤੁਹਾਨੂੰ ਮੈਂ ਦਿਖਾਵਾਂ ਜੀ, ਆਹ ਪਏ ਨੇ, ਖੜ ਜਾਓ।
ਇੰਨੇ ਕੁ ਬਚੇ ਨੇ। ਇਹ ਹੋਣਗੇ 10 10 15 ਕੁ ਬਦਾਮ ਹੋਣਗੇ ਜਾਂ 20 ਹੋਣਗੇ। ਖੜ੍ਹ ਜੇ, 4 ਤੇ 4 10, 17 18 ਕੁ ਨੇ ਬਈ ਬਦਾਮ ਤਾਂ ਇਹ। ਬਾਕੀ ਆਹ ਛਿੱਲੇ ਪਏ ਨੇ, ਦੇਖੋ ਜੀ, ਆਪਾਂ ਇਹ 'ਚ ਛਿੱਲਦੇ ਹੁੰਦੇ ਆ। ਜੇ ਕਿਸੇ ਨਵੇਂ ਕਬੂਤਰਬਾਜ਼ ਨੇ, ਉਹ ਤਾਂ ਬਾਕੀ ਸਾਰੇ ਬਦਾਮ ਆਪਦੇ ਹਿਸਾਬ ਨਾਲ ਕੱਟਦੇ ਨੇ, ਕਰਦ ਨਾਲ ਕੱਟਦਾ ਕੋਈ, ਕੋਈ ਐਂ ਕੱਟਦਾ, ਕੋਈ ਮਸ਼ੀਨ ਨਾਲ ਕੱਟਦਾ, ਹਨਾ, ਪਰ ਆਪਾਂ ਇਹਦੇ ਨਾਲ ਹੀ ਕੱਟਦੇ ਹਾਂ। 20 ਬਦਾਮ ਉਹ ਪਏ ਨੇ, ਆਪਾਂ ਗੜਬੀ ਉਹ 'ਚ ਪਿਆਉਂਦੇ ਹੁੰਦੇ ਹਾਂ, ਉਹ ਪਈ ਗੜਬੀ, ਠੀਕ ਹੈ। ਤੇ ਪਿੰਜਰਾ ਪਿਆ ਜੀ, ਸਾਰਾ ਸਮਾਨ ਉਰੀ ਆ ਬਸ ਆਪਣਾ, ਕਿਤੇ ਨਹੀਂ ਗਿਆ। ਬਸ ਘਰਦੇ ਨੇ ਮਾੜਾ ਮੋਟਾ ਜਿਹਾ ਖਿਲਾਰ ਜੇ ਦਿੱਤਾ ਸਮਾਨ, ਆਪਾਂ ਲੰਘ ਗਏ ਤੀ ਕਿਤੇ, ਹਨਾ। ਹਫਤਾ ਹਫਤਾ ਨਾਨਕੇ ਲਾਏ, ਹਫਤਾ ਉਹ ਬੱਲਾ ਸਾਹਿਬ ਲਾਏ, ਉਹ ਨਾਨਕੇ ਆ ਗਿਆ ਬਾਬੇ ਦੇ। ਤੇ ਆਪਣੇ ਰੰਗ ਵੀ ਬਾਹਰ ਹੀ ਪਏ ਨੇ, ਆਹ ਰੰਗ, ਠੀਕ ਹੈ। ਤੇ ਲਾਲ ਰੰਗ ਆਪਣੇ ਅਨੁਰਾਗ ਨੂੰ ਦੇਤਾ ਸੀ, ਆਹ ਹਰਾ ਰਹਿ ਗਿਆ ਆਪਣੇ, ਤੇ ਇੱਕ ਆਹ ਹਰਾ ਪਿਆ, ਇੱਕ ਆਹ ਪਿਆ ਹਰਾ। ਇਹ ਕਿਹੜਾ ਗਾ? ਹਾਂ, ਇਹ ਦੂਜਾ ਬਈ, ਇਹ ਗੂੜਾ ਹਰਾ ਜਿਹਾ ਗਾ। ਆਹ ਤੋਤੇ ਰੰਗਾ, ਆਹ ਦੂਜਾ ਹਰਾ। ਤੇ ਇੱਧਰ ਹਾਈਡਰੋਜਨ ਸੜਾਈ ਡਿੱਗੀ ਪਈ ਆ, ਤੇ ਦਵਾਈ ਜੀ ਥੋੜ੍ਹੀ ਜਿਹੀ, ਠੀਕ ਹੈ। ਸਮਾਨ ਆਪਣਾ ਉਹੀ ਹੈ। ਇੱਧਰ ਦੇਖ ਲਓ ਰੰਗ, ਇੱਕ ਰੰਗ ਆਹ ਟਿੱਕ ਗਿਆ ਭਾਈ। ਇਹ ਕਿਹੜਾ? ਅੱਛਾ, ਪਤਾ ਨਹੀਂ ਕਿਹੜਾ ਕਿਹੜਾ। ਚੱਲ ਉਰੀ ਆ ਬਾਬੇ ਜੀ ਸਾਰਾ ਸਮਾਨ ਬਾਈ ਓਏ, ਠੀਕ ਹੈ। ਬਦਾਮ ਜੀ ਰੱਖ ਤੇ ਹੁਣ ਸਾਰੀਆਂ ਕਬੂਤਰੀਆਂ ਨੇ ਖਾ ਲਏ ਪ੍ਰੋਪਰ ਸਾਰੀਆਂ ਨੇ। ਦੇਖੋ, ਸਾਰੀ ਟਰੇ ਕਰਤੀ ਖਤਮ। ਹੁਣ ਐਂ ਦਿਖਿਆ ਕਰੂਗੀ, ਦੇਖਿਓ। ਆਏ ਹਾਏ, ਕਿੰਨੀ ਘੈਂਟ ਵੀਡੀਓ ਬਣ ਰਹੀ ਆ, ਫੇਰ ਹੀ ਦੇਖੀਏ ਬਣਾ ਕੇ। ਚਲੋ ਜੀ ਬਾਬਿਓ ਬਈ, ਟਰੇ ਕਰਤੀ ਜਮਾ ਖਤਮ ਇਹਨਾਂ ਨੇ, ਠੀਕ ਆ। ਦੇਖ ਲਓ, ਤੁਹਾਡੇ ਸਾਹਮਣੇ ਆ ਸਾਰਾ ਵਿਊ। ਤੇ ਹੁਣ ਦੇਖਦਾ ਕਣਕ ਜੇ ਤਾਂ ਮਿਲੂਗੀ ਆਪਾਂ ਨੂੰ, ਤੇ ਰੀਲ ਰੂਲ ਜੀ ਵੀ ਬਣਾਈ ਆ ਇਹਨਾਂ ਦੀ ਵੀਡੀਓ, ਰੀਲ ਪਾਵਾਂਗੇ ਜਾਂ ਸ਼ਾਰਟ ਵੀਡੀਓ ਪਾਵਾਂਗੇ। ਸ਼ਾਰਟ ਰੀਲ ਆਪਣੀ ਸੇਮ ਟਾਈਮ ਆਉਂਦੀ ਹੁੰਦੀ ਆ, ਰੀਲ ਵੀ ਉਹੀ, ਪਰ ਰੀਲ ਮਤਲਬ ਲੇਟ ਆਉਂਦੀ ਹੈ। ਜਿਹੜੇ ਆਪਣੇ ਬ੍ਰਦਰਸ ਨੇ ਹੈਂ ਇੰਸਟਾਗ੍ਰਾਮ ਤੇ ਯਾਰ ਜੁੜ ਨਹੀਂ ਰਹੇ, ਵੱਧ ਤੋਂ ਵੱਧ ਜੁੜੋ, ਹਨਾ, ਕਮੈਂਟ ਕਮੈਂਟ ਕਰੋ ਰੀਲਾਂ ਨੂੰ। ਬਾਕੀ ਕਹਿਣਾ ਤਾਂ ਚਾਹੀਦਾ ਨਹੀਂ, ਮਰਜ਼ੀ ਤੁਹਾਡੀ, ਠੀਕ ਆ ਬਾਬਿਓ।
ਤੇ ਹੁਣ ਕੀ ਕਰਨਾ ਦੀ, ਬਸ ਇੰਨਾ ਹੀ ਆ, ਬਹੁਤਾ ਬਾਹਲਾ ਉਹ ਨਹੀਂ ਕਰਦੇ, ਠੀਕ ਆ। ਤਾਂ ਲਓ ਜੀ ਬਾਬੇ ਜੀ, ਆਹ ਕਣਕ ਪਾਤੀ ਆਪਣੇ ਸੁੱਕਣੀ ਧੋ ਕੇ, ਬਸ ਜੇ ਸੁੱਕ ਗਈ, ਇਸ ਤੋਂ ਬਾਅਦ ਪਾਵਾਂਗੇ ਇਹਨਾਂ ਨੂੰ ਦਾਣੇ, ਉਹ ਦਾਣਾ। ਠੀਕ ਆ ਬਾਬਿਓ। ਤੇ ਆਪਣੇ ਬਸ ਪਾਣੀ ਚੱਕਣਾ ਭੁੱਲ ਗਏ ਓਏ। ਓਏ, ਪਾਣੀ ਤਾਂ ਨਹੀਂ ਪੀਤਾ ਹੋਣੇ ਕਿਸੇ ਨੇ? ਬਦਾਮ ਨਾਲ ਪਾਣੀ ਮਾੜਾ ਜਿਹਾ ਠਹਿਰ ਕੇ ਪਾਉਣਾ ਚਾਹੀਦਾ, ਆਪਣੇ ਰੂਲ ਨੇ ਇਹ। ਠੀਕ ਆ ਬਾਬੇ ਬਈ, ਮਿਲਦੇ ਆ ਫੇਰ। ਆਹ ਕਣਕ ਚ ਸੁੱਕ ਸੱਕ ਪਾ ਕੇ ਫਿਰ ਕਰਾਂਗੇ ਵਲੌਗ। ਤਾਂ ਹਾਂਜੀ ਬਾਬਿਓ ਜੀ, ਹੁਣ ਵਿਹਲੇ ਹੋ ਗਏ ਜੀ ਆਪਾਂ, ਮਤਲਬ ਵੀ ਹੁਣ ਮਾੜਾ ਮੋਟਾ ਰੈਸਟ ਕਰਨ ਦਾ ਉਹ ਮਿਲਿਆ। ਦੇਖੋ ਕੱਪੜੇ ਪਹਿਲਾਂ ਤਾਂ ਸਾਰਾ ਮੂੰਹ ਮਾਂਹ ਲਿਬੜਿਆ ਪਿਆ ਜੀ, ਦੀਂਹਦਾ ਹੋਊਗਾ। ਠੀਕ ਹੈ, ਕਰਤਾ ਕੰਮ ਖੁੱਡੇ ਦਾ ਫਿਰ ਆਪਾਂ ਨੇ ਅੱਜ ਅੜ ਕੇ। ਮੈਂ ਕਿਹਾ ਲੈ ਅੱਜ ਕਰਨਾ ਹੀ ਕਰਨਾ, ਕਿਵੇਂ ਮਰਜ਼ੀ ਕਰਨਾ। ਠੀਕ ਹੈ, ਆਹ ਉਰੇ ਲਾਤਾ ਵੀ ਸੀਮੈਂਟ ਇੱਕ ਤਾਂ। ਠੀਕ ਹੈ ਬਾਈ, ਇੱਧਰ ਲਾਇਆ ਨਹੀਂ, ਇੱਧਰ ਹੈਗਾ ਵਧੀਆ ਲੱਗਿਆ ਹੋਇਆ। ਤੇ ਅੰਦਰੋਂ ਦਿਖਾ ਦਈਏ, ਇੱਧਰ ਸੀਮੈਂਟ ਲੱਗ ਰਿਹਾ, ਉੱਧਰ ਆਹ ਦੇਖੋ। ਹੁਣ ਦੇਖੋ ਬਾਬਿਓ ਵਿਊ। ਠੀਕ ਹੈ, ਨਵੀਂ ਮਿੱਟੀ ਪਾਤੀ, ਨਾਲੇ ਉਹ ਲਿਪਤਾ, ਆਹ ਦੇਖੋ। ਠੀਕ ਹੈ, ਤੇ ਆਹ ਸੀਮੈਂਟ ਲਾ ਦੇ ਜਿਹੜੇ ਜਿਹੜੇ ਬਚ ਗਏ ਸੀ, ਮਿੱਟੀ ਰਹਿ ਗਈ, ਮਿੱਟੀ ਖਤਮ ਹੋ ਗਈ ਸੀ, ਸਾਰੇ ਕੁਛ ਕਰਤਾ ਬਈ। ਹੁਣ ਕੋਈ ਖੱਡ ਖੁੱਡ ਨਹੀਂ। ਠੀਕ ਹੈ, ਜਿਹੜੀ ਉਹ ਉੱਥੇ ਖੱਡ ਤੀ ਉਹ ਵੀ ਬੰਦ ਕਰਤੀ, ਚੂਈ ਚਾਈ ਆਪੇ ਨਿਕਲ ਜੂਗੀ, ਹਨਾ। ਬਹੁਤ ਚਿਰ ਹੋ ਗਿਆ ਦੇਖਦੇ ਨੂੰ, ਕੀ ਕਰੀਏ। ਆ ਤੁਸੀਂ ਖੁੱਡਾ ਦੱਸੋ ਕਿਵੇਂ ਲੱਗਿਆ। ਤੇ ਬਸ ਬਾਬੇ ਇੰਨਾ ਕੁ ਵੀਡੀਓ ਮੈਨੂੰ ਲੱਗਦਾ, ਇੰਨੀ ਕੁ ਆਪਾਂ ਉਹ ਕਰ ਦਿੰਨੇ ਆ ਐਂਡਿੰਗ। ਲਾ ਦਈਏ ਲੌਕ, ਹੁਣ ਸੁੱਕ ਜੂ ਆਪਦਾ। ਊਂ ਤਾਂ ਮੈਂ ਕਬੂਤਰ ਉੱਧਰ ਛੱਡ ਆਇਆ ਸੀ ਆਪਣੇ ਇੱਧਰ ਬੈਠਕ 'ਚ, ਦਾਣੇ ਵੀ ਪਾ ਤੇ ਤੀ। ਠੀਕ ਆ ਬਾਬਿਓ, ਚਲੋ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ, ਹਨਾ ਬਈ। ਮੇਰਾ ਮੂੰਹ ਦੇਖੋ ਤੁਸੀਂ, ਐਨ ਹੋ ਰਿਹਾ ਜਮੀ, ਛਿੱਟੇ ਚੁੱਟੇ ਜਿਹੇ ਪੈ ਰਹੇ ਨੇ, ਕੱਪੜੇ ਸਾਰੇ ਲਿਬੜੇ ਤਿਬੜੇ। ਹੁਣ ਨਹਾ ਨੂਹ ਕੇ ਪਬਜੀ ਖੇਡਾਂਗੇ ਜੀ। ਬਾਬੇ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ, ਬਾਏ ਬਾਏ।